ਇਹਨਾਂ ਨੇ ਵੀਹ ਸਾਲ ਰਾਜ ਕਰਿਆ, ਪੰਜਾਬ ਤੇ ਰਾਜ ਕਰਿਆ।
ਜੀ
ਅਠਾਰਾਂ ਸੌ ਬੱਤੀ ਧਰਨੇ, ਆਰਟੀਆਈ ਪਾ ਲਓ ਤੇ ਉਹਦੇ 'ਚ ਤੁਸੀਂ ਦੇਖ ਲਓ ਵੀ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ ਤੱਕ ਪਟਿਆਲੇ ਸ਼ਹਿਰ 'ਚ ਕਿੰਨੇ ਧਰਨੇ ਲੱਗੇ ਨੇ।
ਜੀ
ਸ਼ਹਿਰ ਦੇ ਵਿੱਚ ਕਮਿਊਨਿਟੀ ਸੈਂਟਰ ਵਾਸਤੇ ਸਾਡੇ ਕੋਲ ਪੰਜਾਹ ਕੁ ਲੱਖ ਰੁਪਇਆ ਘਟਦਾ ਸੀਗਾ, ਉਹ ਵੀ ਜਿਹੜਾ ਹੈ ਬੜਾ ਗ੍ਰੇਸ਼ੀਅਸਲੀ ਸਾਹਨੀ ਸਾਹਿਬ ਨੇ ਜਿਹੜਾ ਹੈ ਕਹਿ ਦਿੱਤਾ ਕਿ ਮੈਂ ਦੇ ਦੇਣਾ। ਪੌਣੇ ਦੋ ਲੱਖ ਰੁਪਏ ਦਾ ਖੰਭਾ ਕਦੇ ਸੁਣਿਆ ਜੀ? ਪੌਣੇ ਦੋ ਲੱਖ ਰੁਪਏ ਦਾ ਖੰਭਾ, ਇੱਕ ਖੰਭਾ ਕਦੇ ਸੁਣਿਆ?
ਬਿਲਕੁਲ ਜੀ।
ਜਿਹਦੇ ਵਿੱਚੋਂ ਸਵਾ ਲੱਖ ਰੁਪਏ ਦਾ ਤਾਂ ਪੋਲ ਪੋਲ ਹੈ ਤੇ ਪੰਜਾਹ ਹਜ਼ਾਰ ਰੁਪਏ ਦੀ ਲਾਈਟ। ਜ਼ੁਲਮ ਹੈ ਜੀ। ਇਹ ਇਹ ਚੀਜ਼ਾਂ ਸਾਰੀਆਂ ਆਉਣਗੀਆਂ, ਪਬਲਿਕ ਸਾਹਮਣੇ ਆਉਣਗੀਆਂ, ਇਨਕੁਆਇਰੀਆਂ ਚੱਲ ਰਹੀਆਂ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ on air. ਰਾਜ ਸਭਾ ਮੈਂਬਰ ਅੱਜ ਵਿਕਰਮਜੀਤ ਸਿੰਘ ਸਾਹਨੀ ਵੱਲੋਂ ਪਟਿਆਲਾ ਵਿਖੇ ਅੱਜ ਦੌਰਾ ਕੀਤਾ ਗਿਆ। ਸਾਡੇ ਨਾਲ ਨੇ ਵਿਧਾਇਕ ਅਜੀਤਪਾਲ ਸਿੰਘ ਕੋਹਲੀ। ਸਰ, ਅੱਜ ਰਾਜ ਸਭਾ ਮੈਂਬਰ ਆਏ ਨੇ ਸ਼ਹਿਰ 'ਚ, ਅੱਜ ਉਹਨਾਂ ਨੇ ਕਿੱਥੇ ਕਿੱਥੇ ਦੌਰੇ ਕੀਤੇ ਨੇ?
ਦੇਖੋ, ਪਹਿਲਾਂ ਪੰਜਾਬੀ ਯੂਨੀਵਰਸਿਟੀ ਜਿਹੜਾ ਫੰਕਸ਼ਨ ਚੱਲਦਾ ਹੈ, ਉੱਥੇ ਉਹਨਾਂ ਨੇ ਉੱਥੇ ਵੈਗਰੋਵਰ ਕੀਤਾ ਹੈ। ਉਸ ਤੋਂ ਬਾਅਦ ਸਾਕੇਤ ਦੇ ਵਿੱਚ ਜਿਹੜਾ ਸਾਕੇਤ ਦਾ ਇੰਸਟੀਚਿਊਟ ਹੈਗਾ ਰੈੱਡ ਕਰਾਸ ਵਾਲਿਆਂ ਦਾ ਡੀ ਐਡਿਕਸ਼ਨ ਸੈਂਟਰ ਦਾ, ਉੱਥੇ ਗਏ ਨੇ। ਤੇ ਫਿਰ ਜਿਹੜਾ ਸਕਿੱਲ ਸੈਂਟਰ ਡਿਵੈਲਪ ਹੋ ਰਿਹਾ, ਬੰਦ ਪਿਆ ਬੜੇ ਚਿਰ ਤੋਂ, ਉਹਨੂੰ ਸਟਾਰਟ ਕਰਨ ਵਾਸਤੇ ਜਿਹੜਾ ਹੈ ਆਪਣਾ ਪ੍ਰਿਤੀ ਰੋਡ ਦੇ ਉੱਤੇ, ਉੱਥੇ ਵੀ ਉਹਨਾਂ ਨੇ ਵਿਜ਼ਿਟ ਕੀਤਾ ਹੈ। ਰਜਿੰਦਰਾ ਹਸਪੀਟਲ ਦੇ ਵਿੱਚ ਡੀ ਐਡਿਕਸ਼ਨ ਸੈਂਟਰ ਦੇਖ ਕੇ ਆਏ ਨੇ ਤੇ ਸਰਕਟ ਹਾਊਸ ਦੇ ਵਿੱਚ ਆ ਕੇ ਫਿਰ ਉਹਨਾਂ ਨੇ ਜਿਹੜਾ ਹੈ ਸ਼ਹਿਰ ਦੀਆਂ ਮੌਜੂਦ ਜਿਹੜੀਆਂ ਨੇ ਸ਼ਖਸੀਅਤਾਂ, ਉਹਨਾਂ ਦੇ ਨਾਲ ਜਿਹੜਾ ਹੈ ਚਾਹ ਦਾ ਕੱਪ ਜਿਹੜਾ ਹੈ ਸਾਂਝਾ ਕੀਤਾ।
ਸੁੰਦਰ ਸ਼ਹਿਰ ਦੇ ਸੁੰਦਰਤਾ ਤੇ ਲਈ ਜਾਂ ਕੋਈ ਗ੍ਰਾਂਟ ਦਾ ਕੋਈ ਉਹਨਾਂ ਨੇ ਕੀਤਾ ਕੋਈ ਐਲਾਨ ਜਾਂ ਕੋਈ ਹੋਰ ਪ੍ਰੋਜੈਕਟ ਦੇ ਲਈ?
ਸਰ ਦੇਖੋ, ਸਕਿਲਿੰਗ ਸਕਿੱਲ ਡਿਵੈਲਪਮੈਂਟ ਵਾਸਤੇ ਸਕਿੱਲ ਨੂੰ ਜਿਹੜਾ ਹੈ ਪ੍ਰੋਤਸਾਹਨ ਦੇਣ ਵਾਸਤੇ ਉਹਨਾਂ ਨੇ ਕੋਈ ਦੋ ਕਰੋੜ ਰੁਪਏ ਦਾ ਜਿਹੜਾ ਹੈ ਉਹਨਾਂ ਨੇ ਕਿਹਾ ਕਿ ਮੈਂ ਸਰਕਾਰੀ ਤੌਰ ਦੇ ਉੱਤੇ ਐਜ਼ ਐਮ ਪੀ ਤੇ ਉਹਨਾਂ ਦੀ ਜਿਹੜੀ ਆਪਣੀ ਪਰਸਨਲ ਸਨ ਫਾਊਂਡੇਸ਼ਨ ਜਿਹੜੀ ਐਨ ਜੀ ਓ ਉਹ ਚਲਾਉਂਦੇ ਨੇ, ਉਹਦੇ ਤਹਿਤ ਜਿਹੜਾ ਹੈ ਉਹ ਗ੍ਰਾਂਟ ਦਿੱਤੀਆਂ ਨੇ। ਫਿਰ ਇਹਨੂੰ ਸਾਕੇਤ ਵਾਲੇ ਡੀ ਐਡਿਕਸ਼ਨ ਸੈਂਟਰ ਨੂੰ ਅਪਗ੍ਰੇਡ ਕਰਨ ਵਾਸਤੇ ਉਹਨੂੰ ਪੰਜਾਹ ਬੈੱਡ ਹੋਰ ਕਰਨ ਵਾਸਤੇ ਉਹਨਾਂ ਨੇ ਪ੍ਰਪੋਜ਼ਲ ਮੰਗ ਲਈ ਹੈ ਕਿ ਉਹਨੂੰ ਅਪਗ੍ਰੇਡ ਕਰਕੇ ਸੌ ਬੈੱਡ ਦਾ ਜਿਹੜਾ ਹੈਗਾ ਉਹਨੂੰ ਡੀ ਐਡਿਕਸ਼ਨ ਸੈਂਟਰ ਬਣਾ ਲਿਆ ਜਾਵੇ। ਸ਼ਹਿਰ ਦੇ ਵਿੱਚ ਕਮਿਊਨਿਟੀ ਸੈਂਟਰ ਵਾਸਤੇ ਸਾਡੇ ਕੋਲ ਪੰਜਾਹ ਕੁ ਲੱਖ ਰੁਪਇਆ ਘਟਦਾ ਸੀਗਾ, ਉਹ ਵੀ ਜਿਹੜਾ ਹੈ ਬੜਾ ਗ੍ਰੇਸ਼ੀਅਸਲੀ ਸਾਹਨੀ ਸਾਹਿਬ ਨੇ ਜਿਹੜਾ ਹੈ ਕਹਿ ਦਿੱਤਾ ਕਿ ਮੈਂ ਦੇ ਦੇਣਾ। ਸੋ ਮੈਂ ਪਟਿਆਲੇ ਸ਼ਹਿਰ ਵੱਲੋਂ, ਆਪਣੇ ਵੱਲੋਂ ਉਹਨਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਪਹਿਲੀ ਵਾਰ ਬੇਨਤੀ ਕਰੇ ਤੇ ਪੰਜਾਹ ਲੱਖ ਰੁਪਏ ਦੀ ਗ੍ਰਾਂਟ ਪਟਿਆਲੇ ਸ਼ਹਿਰ ਨੂੰ ਹੋਰ ਦਿੱਤੀ।
ਸਰ, ਮੇਰਾ ਇੱਕ ਕੁਐਸਚਨ ਹੈ, ਸਰਕਾਰ ਬਹੁਤ ਦਾਅਵੇ ਕਰ ਰਹੀ ਹੈ, ਪ੍ਰੋਜੈਕਟ ਚੱਲ ਰਹੇ ਨੇ ਹਨਾ, ਵਿਰੋਧੀ ਧਿਰ ਜਿਹੜੇ ਹੈਗੇ ਆ, ਇੱਕ ਕੱਲ ਵੀ ਤੁਸੀਂ ਪਰਸੋਂ ਦੇਖਿਆ ਹੈਗਾ ਮਹਿਲਾ ਮਤਲਬ ਬੀਜੇਪੀ ਵੱਲੋਂ ਬੀਬਾ ਜੈ ਇੰਦਰ ਵੱਲੋਂ ਇੱਕ ਹਜ਼ਾਰ ਰੁਪਏ ਪਿੱਛੇ ਮਤਲਬ ਉਹਨਾਂ ਨੇ ਪ੍ਰੋਜੈਕਟ ਕੀਤਾ, ਉਸ ਬਾਰੇ ਤੁਸੀਂ ਕੀ ਕਹੋਗੇ ਜਿਹੜਾ ਉਹਨਾਂ ਨੇ ਮੁਜ਼ਾਹਰਾ ਕੀਤਾ? ਮਤਲਬ
ਪਹਿਲਾਂ ਇਹ ਦੱਸੋ, ਸਵਾਲ ਕਰਦੇ ਕਰਦੇ ਤੁਸੀਂ ਕਿਉਂ ਹੱਸੇ? ਗੱਲ ਇਸ ਤਰ੍ਹਾਂ ਹੈ, ਇਹਨਾਂ ਨੇ ਵੀਹ ਸਾਲ ਰਾਜ ਕਰਿਆ, ਪੰਜਾਬ ਤੇ ਰਾਜ ਕਰਿਆ।
ਜੀ ਜੀ
ਅਠਾਰਾਂ ਸੌ ਬੱਤੀ ਧਰਨੇ, ਆਰਟੀਆਈ ਪਾ ਲਓ ਤੇ ਉਹਦੇ 'ਚ ਤੁਸੀਂ ਦੇਖ ਲਓ ਵੀ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ ਤੱਕ ਪਟਿਆਲੇ ਸ਼ਹਿਰ 'ਚ ਕਿੰਨੇ ਧਰਨੇ ਲੱਗੇ ਨੇ।
ਜੀ
ਜਿਨ੍ਹਾਂ ਦੇ ਆਪਣੇ ਰਾਜ ਦੇ ਵਿੱਚ ਅਠਾਰਾਂ ਸੌ ਬੱਤੀ ਧਰਨੇ ਲੱਗੇ ਹੋਣ ਪਟਿਆਲੇ ਸ਼ਹਿਰ ਦੇ ਵਿੱਚ, ਪਟਿਆਲਾ ਸ਼ਹਿਰ ਧਰਨਿਆਂ ਦਾ ਸ਼ਹਿਰ ਮੰਨਣ ਮੰਨਿਆ ਜਾਣ ਲੱਗਿਆ ਸੀ, ਠੀਕ ਹੈ ਨਾ ਜੀ?
ਜੀ ਜੀ
ਸੜਕਾਂ ਬੰਦ ਹੋ ਗਈਆਂ ਸੀ ਪਰਮਾਨੈਂਟ।
ਜੀ।
ਤੇ ਅੱਜ ਉਹ ਕਿਹੜੇ ਮੂੰਹ ਦੇ ਨਾਲ ਧਰਨਾ ਲਾਉਂਦੇ ਨੇ? ਕਿਹੜਾ ਉਹਨਾਂ ਨੂੰ ਕਿਹੜੀ ਪ੍ਰੋਪਰਟੀ ਤੁਹਾਨੂੰ ਦਿਖਦੀ ਹੈ ਇਸ ਚੀਜ਼ ਦੇ ਵਿੱਚ? ਕਿਹੜਾ ਮੋਰੈਲਿਟੀ ਦਿਖਦੀ ਹੈ ਜੀ?
ਠੀਕ ਹੈ ਨਾ? ਸ਼ਰਮ ਜਿਹੜੀ ਹੈ ਉਹ ਚਾਹੀਦੀ ਹੈ ਉਹਨਾਂ ਨੂੰ ਥੋੜ੍ਹੀ ਜਿਹੀ। ਹਜ਼ਾਰ ਰੁਪਇਆ ਮੰਗਣ ਵਾਲੇ, ਜਦੋਂ ਤੁਸੀਂ ਰਾਜ ਕਰਦੇ ਸੀ, ਤੁਸੀਂ ਤਾਂ ਹਜ਼ਾਰ ਹਜ਼ਾਰ ਡਾਂਗਾਂ ਮਾਰੀਆਂ। ਤੇ ਫਿਕਰ ਨਾ ਕਰੋ, ਫਿਕਰ ਨਾ ਕਰੋ, ਇਹ ਤਾਂ ਸਾਨੂੰ ਦੋ ਸਾਲ ਵੀ ਪੂਰੇ ਨਹੀਂ ਹੋਏ ਜੀ, ਤੁਸੀਂ ਹਜ਼ਾਰ ਰੁਪਏ ਲਈ ਇੰਨੇ ਕਾਹਲੇ ਪੈ ਗਏ। ਇਹ ਵਾਅਦਾ ਕਰਦੇ ਹਾਂ ਵੀ ਜਦੋਂ ਸੀਐਮ ਸਾਹਿਬ ਸ਼ੁਰੂ ਕਰਨਗੇ ਹਜ਼ਾਰ ਰੁਪਏ ਲੇਡੀਜ਼ ਦਾ, ਸਭ ਤੋਂ ਪਹਿਲਾਂ ਤੁਹਾਡੇ ਘਰ ਹੀ ਤੁਹਾਨੂੰ ਦੇ ਕੇ ਜਾਵਾਂਗੇ।
ਇੱਕ ਸਰ ਮੇਰਾ ਲਾਸਟ ਕੁਐਸਚਨ ਹੈ, ਪਿਛਲੀ ਗਵਰਨਮੈਂਟ ਨੇ ਡਿਵੈਲਪਮੈਂਟ ਲਈ ਬਹੁਤ ਪੈਸਾ ਖਰਚਿਆ, ਉਸਦੀ ਤੁਸੀਂ ਭਗਵੰਤ ਮਾਨ ਜੀ ਸੀਐਮ ਸਾਹਿਬ ਨੂੰ ਐਪਲੀਕੇਸ਼ਨ ਵੀ ਦਿੱਤੀ, ਜਿਹੜੇ ਸ਼ਹਿਰ ਦੇ ਸੀਨੀਅਰ ਡਿਪਟੀ ਮੇਅਰ ਸੀ ਯੋਗੀ ਜੀ ਵੱਲੋਂ ਵੀ ਇਹਨਾਂ ਦੀ ਜਾਂਚ ਕੀਤੀ ਜਾਵੇ। ਸ਼ਹਿਰ ਦੀ ਜਿਹੜੀ ਇੱਕ ਸਮਾਣੀਆ ਗੇਟ ਵਾਲੀ ਸੜਕ ਹੈ ਜਾਂ ਰਜਿੰਦਰਾ ਝੀਲ ਹੈਗਾ, ਕਰੋੜਾਂ ਰੁਪਏ ਲਾਇਆ, ਪਰ ਉਹ ਸਾਫ਼ ਦਿਖ ਰਿਹਾ ਕਿ ਉਹ ਟੁੱਟ ਗਈਆਂ, ਸਾਰਾ ਕੁਝ ਹੋ ਗਿਆ। ਉਸ ਉਹ ਕਿੱਥੇ ਤੱਕ? ਕਿਉਂਕਿ ਦੇਖੋ ਲੋਕਾਂ ਦਾ ਪੈਸਾ ਹੈ, ਲੋਕਾਂ ਦੇ ਪੈਸੇ ਨੂੰ ਇਹਨਾਂ ਨੇ ਮਤਲਬ ਬਰਬਾਦ ਹੀ ਕੀਤਾ ਇੱਕ ਤਰ੍ਹਾਂ ਦਾ, ਉਸ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਇਹ ਘਪਲਾ ਕੋਈ ਛੋਟਾ ਮੋਟਾ ਨਹੀਂ ਸੀ। ਜਿਹੜੀ ਸ਼ਿਕਾਇਤ ਗਈ ਆ ਉਹਦੀ ਵਿਜੀਲੈਂਸ ਇਨਕੁਆਇਰੀ ਖੁੱਲ੍ਹ ਚੁੱਕੀ ਹੈ, ਤੁਹਾਨੂੰ ਪਤਾ ਹੀ ਹੈ।
ਜੀ।
ਸੰਮਨ ਵੀ ਹੋਏ ਨੇ, ਜਿਹੜੇ ਅਧਿਕਾਰੀ, ਜਿਹੜੇ ਪੋਲੀਟੀਕਲ ਫਿਗਰ ਜਿਹੜੇ ਇਸ ਪਿੱਛੇ ਸੀਗੇ, ਉਹਨਾਂ ਨੂੰ ਬੁਲਾਇਆ ਵੀ ਜਾ ਰਿਹਾ, ਵਿਜੀਲੈਂਸ ਉਹਨਾਂ ਦੇ ਨਾਲ ਜਿਹੜਾ ਹੈ you know deal ਕਰ ਰਹੀ ਹੈ। ਇਹ ਗੱਲ ਜ਼ਰੂਰ ਹੈ ਵੀ ਪੈਸਾ ਆਇਆ, ਵੇਸਟ ਹੋਇਆ, ਕੰਮ ਨਹੀਂ ਲੱਗਿਆ, ਕਿਸੇ ਕੰਮ ਨਹੀਂ ਆਇਆ, ਸ਼ਹਿਰ ਨੂੰ ਜੋ ਚੀਜ਼ ਚਾਹੀਦੀ ਸੀ ਉਹ ਨਹੀਂ ਮਿਲੀ। ਇਹ ਤਾਂ ਸਿਰਫ ਆਪਣਾ ਹੀ ਜਿਹੜਾ, ਜਿਵੇਂ ਹੈਰੀਟੇਜ ਸਟਰੀਟ ਦਾ ਕਿਹਨੂੰ ਕੀ ਫਾਇਦਾ ਹੋਇਆ ਜੀ, ਉਲਟਾ ਨੁਕਸਾਨ ਹੋਇਆ ਜੀ।
ਜੀ ਜੀ
ਪੌਣੇ ਦੋ ਲੱਖ ਰੁਪਏ ਦਾ ਖੰਭਾ ਕਦੇ ਸੁਣਿਆ ਜੀ? ਪੌਣੇ ਦੋ ਲੱਖ ਰੁਪਏ ਦਾ ਖੰਭਾ, ਇੱਕ ਖੰਭਾ ਕਦੇ ਸੁਣਿਆ?
ਬਿਲਕੁਲ ਹੂੰ
ਜਿਹਦੇ ਵਿੱਚੋਂ ਸਵਾ ਲੱਖ ਰੁਪਏ ਦਾ ਤਾਂ ਪੋਲ ਪੋਲ ਹੈ ਤੇ ਪੰਜਾਹ ਹਜ਼ਾਰ ਰੁਪਏ ਦੀ ਲਾਈਟ। ਜ਼ੁਲਮ ਹੈ ਜੀ। ਇਹ ਇਹ ਚੀਜ਼ਾਂ ਸਾਰੀਆਂ ਆਉਣਗੀਆਂ, ਪਬਲਿਕ ਸਾਹਮਣੇ ਆਉਣਗੀਆਂ, ਇਨਕੁਆਇਰੀਆਂ ਚੱਲ ਰਹੀਆਂ ਨੇ। ਅਸੀਂ ਚਾਹੁੰਦੇ ਹਾਂ ਵੀ ਜਿੱਥੇ ਅਕਾਊਂਟੇਬਿਲਿਟੀ ਹੋਵੇ, ਜੋ ਗੜਬੜੀਆਂ ਹੋਈਆਂ ਨੇ, ਵੱਡੀ ਨਦੀ, ਛੋਟੀ ਨਦੀ, ਹੈਰੀਟੇਜ ਸਟਰੀਟ ਹੋ ਗਿਆ, ਤੇ ਦੂਜੇ ਪਾਸੇ ਅਸੀਂ ਅਸੀਂ ਸ਼ਹਿਰ ਦੇ ਕੰਮ ਕਰ ਰਹੇ ਹਾਂ। ਹੁਣ ਦੱਸੋ, ਮੈਂ ਤਾਂ ਨਹੀਂ ਕਰੋੜਾਂ ਰੁਪਏ ਲਗਾ ਰਿਹਾ ਰਜਿੰਦਰਾ ਲੇਕ ਤੇ।
ਬਿਲਕੁਲ।
ਪੁਰਾਣੇ ਜਿਹੜੇ ਹੋਏ ਵੇ ਨੇ ਅਗਰੀਮੈਂਟ ਹੋਏ ਨੇ, ਉਹਦੇ ਤਹਿਤ ਬਿਨਾਂ ਪੈਸਾ ਖਰਚਾ ਮੈਂ ਰਿਪੇਅਰ ਕਰਾ ਰਿਹਾ। ਜਾ ਕੇ ਦੇਖੋ ਹੁਣ ਤੁਸੀਂ, ਕੰਮ ਚੱਲ ਰਿਹਾ ਪੋਲੋ ਗਰਾਊਂਡ ਦਾ, ਜਾ ਕੇ ਕੰਮ ਦੇਖੋ ਤੁਸੀਂ। ਸ਼ਹਿਰ ਦੇ ਵਿੱਚ ਚੌਂਕ ਲੱਗ ਰਹੇ ਨੇ, ਲਾਈਟਾਂ ਅਸੀਂ ਲਗਵਾ ਰਹੇ ਹਾਂ, ਇੰਨੇ ਹਾਈ ਮਾਸਟ ਲਗਵਾ ਕੇ ਸੀਸੀਟੀਵੀ ਦਾ ਬੜਾ ਵੱਡਾ ਪ੍ਰੋਜੈਕਟ ਅਸੀਂ ਲੈ ਕੇ ਆ ਰਹੇ ਹਾਂ, so that at least blind spots ਨਾ ਰਹਿਣ, ਸ਼ਹਿਰ ਦੇ ਵਿੱਚ ਕ੍ਰਿਮੀਨਲ ਘਟਨਾਵਾਂ ਜਿਹੜੀਆਂ ਘੱਟ ਜਾਣ, ਕੈਮਰਿਆਂ ਦੇ ਵਿੱਚ ਸਾਰਾ ਕੁਛ ਆ ਜਾਏ ਤਾਂ ਕਿ ਪੁਲਿਸ ਨੂੰ ਵੀ ਸੌਖ ਹੋਵੇ ਫੜਨ ਦੇ ਵਿੱਚ ਤੇ ਚੋਰਾਂ ਨੂੰ ਵੀ ਇੱਕ ਡਰ ਹੋਵੇ ਵੀ ਅਸੀਂ ਕੈਪਚਰ ਹੋ ਜਾਵਾਂਗੇ।
ਸਰ ਇੱਕ ਮੇਰਾ ਲਾਸਟ ਹੀ ਹੈ, ਬਿਲਕੁਲ ਤੁਸੀਂ ਕੰਮ ਕਰ ਰਹੇ ਹੋ, ਇੱਕ ਇਹ ਹੈ ਲੋਕਾਂ ਦੀ ਨਾ ਜਿਹੜੀ ਸ਼ਹਿਰ ਦੀ ਭੀੜੀ ਭੀੜੀ ਗਲੀਆਂ ਹੈਗੀਆਂ, ਉੱਥੇ ਇਹਨਾਂ ਨੇ ਪਿਛਲੀ ਗਵਰਨਮੈਂਟ ਨੇ ਪਾਈਪ ਪਾਏ ਸੀ ਨਾਲੀਆਂ ਦੇ ਪਾਈਪ, ਉਹ ਇੰਨੇ ਕਾਮਯਾਬ ਨਹੀਂ ਹੋਏ। ਦੇਖੋ ਜੇ ਕਿਸੇ ਦੀ ਚਾਰ ਫੁੱਟ ਦੀ ਗਲੀ ਹੈ ਤਾਂ ਉਹਦਾ ਡੇਢ ਇੰਚ ਦਾ ਪਾਈਪ ਹੈ, ਵਿੱਚ ਹੀ ਸੀਵਰੇਜ ਪਾਈਪ ਹੈ, ਵਿੱਚ ਹੀ ਉਹਨਾਂ ਦਾ ਵਾਟਰ ਸਪਲਾਈ।
ਹਾਂ,
ਇਹ ਸ਼ਹਿਰ ਦੀ ਬਹੁਤ ਸਮੱਸਿਆ ਨੂੰ ਹਰ ਰੋਜ਼ ਫੋਨ ਆਉਂਦੇ, ਇਸ ਬਾਰੇ ਥੋੜ੍ਹਾ ਸਾ ਸਾਡੀ ਵੀ ਦੇਖੋ ਇੱਕ ਬੇਨਤੀ ਹੈ, ਮੈਂ ਵੀ ਮੁਹੱਲੇ 'ਚ, ਅਸੀਂ ਵੀ ਸ਼ਹਿਰ 'ਚ ਰਹਿੰਦੇ, ਉਸ ਕੰਨੀ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ ਜੀ।
ਦੇਖੋ, ਬੜੇ ਅਫਸੋਸ ਦੀ ਗੱਲ ਹੈ, ਮੁੱਖ ਮੰਤਰੀ ਆਪ ਹੋਣ, ਵਾਈਫ ਐਮਪੀ ਹੋਵੇ, ਸ਼ਹਿਰ ਵਿੱਚ ਮੇਅਰ ਉਹਨਾਂ ਦਾ, ਇੰਪਰੂਵਮੈਂਟ ਦੇ ਚੇਅਰਮੈਨ ਉਹਨਾਂ ਦੇ, ਪੀਆਰਟੀਸੀ ਦੇ ਚੇਅਰਮੈਨ ਉਹਨਾਂ ਦੇ, ਸਾਰੇ ਸ਼ਹਿਰ ਦੇ ਸੱਠਾਂ ਚੋਂ ਉਨਾਹਠ ਐਮਸੀ ਉਹਨਾਂ ਦੇ, ਐਬਸੋਲਿਊਟ ਪਾਵਰ ਹੋਣ ਦੇ ਬਾਵਜੂਦ ਸ਼ਹਿਰ ਦਾ ਇਹ ਹਾਲ ਕਿਉਂ ਹੈ ਜੀ? ਇਹ ਕੋਈ ਦੋ ਸਾਲਾਂ 'ਚ ਤਾਂ ਹੋ ਨਹੀਂ ਗਿਆ ਜਦ ਦਾ ਮੈਂ ਐਮਐਲਏ ਬਣਿਆ।
ਜੀ।
ਮੈਂ ਤਾਂ ਇਨਹੈਰਿਟ ਕੀਤਾ। ਜੋ ਮ- ਅਹ ਮੈਂ ਪੌਣੇ ਦੋ ਸਾਲਾਂ 'ਚ ਦੇਖਿਆ ਤੇ ਸਮਝਿਆ, ਉਹ ਇਹ ਰਿਹਾ, ਇਹ ਪਟਿਆਲੇ ਦਾ ਗੋਲਡਨ ਚਾਂਸ ਜਿਹੜਾ ਹੈ ਨਾ, ਉਹ ਪਟਿਆਲੇ ਦਾ ਸਭ ਤੋਂ ਮਾੜਾ ਸਮਾਂ ਹੋ ਕੇ ਬਣ ਕੇ ਰਹਿ ਗਿਆ ਜੀ। ਸੀਐਮ ਸਿਟੀ ਹੋਣ ਦਾ ਮਤਲਬ ਹੁੰਦਾ ਵੀ ਸ਼ਹਿਰ ਦਾ ਸ- ਕੋਈ ਪ੍ਰੋਬਲਮ ਰਹੇ ਹੀ ਨਾ।
ਜੀ।
ਇੱਥੇ ਤਾਂ ਕੋਈ ਪ੍ਰੋਬਲਮ ਸੋਲਵ ਹੀ ਨਹੀਂ ਹੋਈ ਜੀ। ਪਾਣੀ ਦੀ ਪ੍ਰੋਬਲਮ ਉੱਥੇ ਹੈ, ਸੀਵਰੇਜ ਦੀ ਪ੍ਰੋਬਲਮ ਉੱਥੇ ਹੈ, ਸੜਕਾਂ ਦਾ ਉਹੀ ਹਾਲ। ਲੱਗੇ ਹਾਂ ਜੀ, it's a long way ahead, ਪਰ ਕੋਸ਼ਿਸ਼ ਸਾਡੀ ਨਿਰੰਤਰ ਜਾਰੀ ਰਹੇਗੀ, ਅਸੀਂ ਕਰਦੇ ਰਹਾਂਗੇ।
ਸੋ ਇਸ ਵਿਧਾਇਕ ajitpalsinghkohli ਜੀ, ਉਹਨਾਂ ਨੇ ਲੋਕਾਂ ਨੂੰ ਕਿਹਾ ਵੀ ਥੋੜਾ ਸਾ ਸਾਡੇ ਤੇ ਇੰਤਜ਼ਾਰ ਕਰੋ ਔਰ ਜਿਹੜੇ ਲੋਕਾਂ ਦੇ ਪੈਸੇ ਹੈਗੇ ਆ, ਉਹਨਾਂ ਦੇ ਜਿਹੜੇ ਪਿਛਲੀ ਸਰਕਾਰ ਵੱਲੋਂ ਲੋਕਾਂ ਦੇ ਪੈਸੇ ਦਾ ਮਤਲਬ ਕਮਿਸ਼ਨਾਂ ਖਾਈਆਂ ਗਈਆਂ, ਉਸ ਦੀ ਵੀ ਜਾਂਚ ਜਾਰੀ ਹੈ ਔਰ ਜਿਹੜੇ ਦੋਸ਼ੀ ਹੋਣਗੇ ਉਹ ਗ੍ਰਿਫਤਾਰ ਕਰਵਾਏ ਜਾਣਗੇ।